ਸਾਡੀਆਂ ਇਸ ਵੇਲੇ ਤਿੰਨ ਵੱਡੀਆਂ ਸੰਸਥਾਵਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਕਾਲੀ ਦਲ ਤੇ ਤਿੰਨੇ ਸੰਸਥਾਵਾਂ ਜਿਹੜੀਆਂ ਇਸ ਵੇਲੇ ਉਹਨਾਂ ਦੇ ਮੁਖੀ ਜਿਹੜੇ ਆ ਉਹ ਆਪਣੇ ਅਹੁਦਿਆਂ ਤੋਂ ਅਲੱਗ ਬੈਠੇ ਨੇ ਇਹ ਹਾਲਾਤਾਂ ਦੇ ਵਿੱਚ ਜਿਹੜੀਆਂ ਸਾਡੀਆਂ ਤਿੰਨ ਪ੍ਰਮੁੱਖ ਸੰਸਥਾਵਾਂ ਨੇ ਇਹਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈ ਜੋ ਦੁਸ਼ਮਣ ਚਾਹੁੰਦਾ ਉਹ ਅਸੀਂ ਨਾ ਕਰੀਏ ਦੇ ਜਿਹੜੇ ਸੂਝਵਾਨ ਲੋਕ ਨੇ ਜਿਹੜੇ ਪੰਥ ਪ੍ਰਸਤੀ ਦਾ ਪੱਲਾ ਫੜ ਕੇ ਚੱਲਦੇ ਨੇ ਉਹ ਅੱਜ ਮੂਕ ਦਰਸ਼ਕ ਬਣ ਕੇ ਨਾ ਬੈਠਣ ਉਹ ਇੱਕ ਪੁਲ ਦਾ ਕੰਮ ਕਰਨ ਇਕੱਠੇ ਹੋਣ ਔਰ ਇੱਕ ਜੁੜਤਾ ਦੇ ਨਾਲ ਅੱਗੇ ਆਉਣ ਇਸ ਤਰ੍ਹਾਂ ਨਹੀਂ ਬਦਲੇ ਜਾਂਦੇ ਜਥੇਦਾਰ ਜਥੇਦਾਰ ਕੌਮ ਦੇ ਜਥੇਦਾਰ ਨੇ ਸੋ ਇੱਕ ਅੱਛੇ ਤਰੀਕੇ ਦੇ ਨਾਲ ਉਹਦਾ ਹੱਲ ਕੱਢਣ ਦੀ ਲੋੜ ਹੈ ਕੋ ਕਮਨਾ ਮਨਨਾ ਨਾ ਪਏਗਾ ਕੋਈ ਵੀ ਸਿੱਖ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਕੀ ਨਹੀਂ ਹੋ ਸਕਦਾ ਸਿੰਘ ਸਾਹਿਬ ਜੀ ਬੋਲ ਲਗਾਤਾਰ ਹੁੰਦਾ ਰਿਹਾ ਅੱਜ ਵੀ ਆਇਆ ਸੀ ਕਿ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਇਹ ਅਸੀਂ ਸਿਰਫ ਕਹਿੰਦੇ ਨਹੀਂ ਪੂਰੀ ਕੌਮ ਦੀਆਂ ਨਜ਼ਰਾਂ ਜਿਹੜੀਆਂ ਸ੍ਰੀ ਅਕਾਲ ਤਖਤ ਸਾਹਿਬ ਤੇ ਲੱਗੀਆਂ ਹੋਈਆਂ ਨੇ ਸਾਡੀਆਂ ਇਸ ਵੇਲੇ ਤਿੰਨ ਵੱਡੀਆਂ ਸੰਸਥਾਵਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਕਾਲੀ ਦਲ ਤੇ ਤਿੰਨੇ ਸੰਸਥਾਵਾਂ ਜਿਹੜੀਆਂ ਇਸ ਵੇਲੇ ਉਹਨਾਂ ਦੇ ਮੁਖੀ ਜਿਹੜੇ ਆ ਉਹ ਆਪਣੇ ਅਹੁਦਿਆਂ ਤੋਂ ਅਲੱਗ ਬੈਠੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਬੀਤੇ ਦਿਨੀ ਜੋ ਬਰਤਾਰਾ ਵਾਪਰਿਆ ਉਹ ਤੁਹਾਡੇ ਸਾਹਮਣੇ ਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਬੈਠੇ ਨੇ। ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਬੈਠੇ ਨੇ। ਅਜੇ ਹਾਲਾਤਾਂ ਦੇ ਵਿੱਚ ਮੈਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਨੂੰ ਬੇਨਤੀ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਨਾਲ ਵੀ ਫੋਨ ਤੇ ਗੱਲ ਹੋਈ ਹੈ ਔਰ ਸ਼੍ਰੋਮਣੀ ਕਾਲੀ ਦਲ ਦੀ ਲੀਡਰਸ਼ਿਪ ਨੂੰ ਜਿਸ ਦਾ ਮੈਂ ਵੀ ਹਿੱਸਾ ਇਹ ਅਪੀਲ ਕੀਤੀ ਹੈ ਬੇਨਤੀ ਕੀਤੀ ਹੈ ਕਿ ਅਜੇ ਹਾਲਾਤਾਂ ਦੇ ਵਿੱਚ ਜਿਹੜੀਆਂ ਸਾਡੀਆਂ ਤਿੰਨ ਪ੍ਰਮੁੱਖ ਸੰਸਥਾਵਾਂ ਨੇ ਇਹਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈਗੀ ਜੋ ਦੁਸ਼ਮਣ ਚਾਹੁੰਦਾ ਉਹ ਅਸੀਂ ਨਾ ਕਰੀਏ ਦੁਸ਼ਮਣ ਕੀ ਚਾਹੁੰਦਾ ਹੈ ਕਿ ਖਾਲਸਾ ਪੰਥ ਦੀਆਂ ਜਿਹੜੀਆਂ ਤਿੰਨ ਸੰਸਥਾਵਾਂ ਨੇ ਇਹ ਕਮਜ਼ੋਰ ਹੋਣ ਔਰੇ ਲਵਾਰਸ ਹੋਣ ਤੇ ਖਾਲਸਾ ਪੰਥ ਜਿਹੜਾ ਉਹ ਚਾਹੁੰਦਾ ਹੈ ਕਿ ਸਾਡੇ ਵਿੱਚ ਏਕਤਾ ਹੋਵੇ ਅਸੀਂ ਇੱਕ ਝੁੱਟ ਹੋਈਏ ਔਰ ਪੰਥ ਪ੍ਰਸਤੀ ਦੇ ਰਾਹ ਦੇ ਉੱਤੇ ਚੱਲਦੇ ਹੋਏ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸਾਡੇ 10 ਗੁਰੂ ਸਾਹਿਬਾਨ ਨੇ ਜੋ ਸਾਨੂੰ ਹੁਕਮ ਕੀਤਾ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨੇ ਉਗਰਾਧ ਅਸੀਂ ਉਸ ਦੇ ਪਹਿਰੇਦਾਰ ਬਣੀਏ 2 ਦਸੰਬਰ ਦੇ ਫੈਸਲੇ ਲੈ ਕੇ ਅਕਾਲੀ ਦਲ ਦੇ ਦੋ ਫੜੇ ਉੱਪਰ ਕੀਵੇਂ ਦੇ ਕੋਈ ਦੋ ਫੜ ਨਹੀਂ ਹੋਏਗਾ ਸ਼੍ਰੋਮਣੀ ਅਕਾਲੀ ਦਲ ਇੱਕ ਝੋਟ ਹੋਵੇਗਾ ਔਰ ਮੈਂ ਇਹੋ ਹੀ ਤਾਂ ਬੇਨਤੀ ਕਰਨ ਆਇਆ ਇਹੋ ਹੀ ਬੇਨਤੀ ਕਰਨ ਆਇਆ ਕਿ ਸਾਡੇ ਜਿਹੜੇ ਸੂਝਵਾਨ ਲੋਕ ਨੇ ਜਿਹੜੇ ਪੰਥ ਪ੍ਰਸਤੀ ਦਾ ਪੱਲਾ ਫੜ ਕੇ ਚੱਲਦੇ ਨੇ ਉਹ ਅੱਜ ਮੂਕ ਦਰਸ਼ਕ ਬਣ ਕੇ ਨਾ ਬੈਠਣ ਉਹ ਇੱਕ ਪੁਲ ਦਾ ਕੰਮ ਕਰਨ ਇਕੱਠੇ ਹੋਣ ਔਰ ਇੱਕ ਜੁੜਤਾ ਦੇ ਨਾਲ ਅੱਗੇ ਆਉਣ ਸ਼ੰਕਾ ਵਿੱਚ ਰੋਸ ਹੈ ਕਿ 2 ਦਸੰਬਰ ਦੇ ਫੈਸਲੇ ਨਹੀਂ ਲੈ ਜਥੇਦਾਰਾਂ ਨੇ ਬੋਲਿਆ ਗਿਆ ਕਿ ਦੇਖ ਇਸ ਤਰ੍ਹਾਂ ਨਹੀਂ ਬਦਲੇ ਜਾਂਦੇ ਜਥੇਦਾਰ ਜਥੇਦਾਰ ਕੌਮ ਦੇ ਜਥੇਦਾਰ ਨੇ ਸੋ ਇੱਕ ਅੱਛੇ ਤਰੀਕੇ ਦੇ ਨਾਲ ਉਹਦਾ ਹੱਲ ਕੱਢਣ ਦੀ ਲੋੜ ਹੈਗੀ ਹੈ ਪਰ ਇਹ ਦੇਖੋ ਜਿਹੜੇ ਜੁਣੀ ਨਮਾਇੰਦੇ ਆ ਜਿੱਥੇ ਬੰਦੀ ਹੈ ਉਹਦੀ ਉਹਦੀ ਐਗਜ਼ੀਕਟਿਵ ਕਮੇਟੀ ਨੇ ਬਗਲੇ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੌਣ ਚੁਣਦਾ ਖਾਲਸਾ ਪੰਥ ਤੇ ਪੰਜਾਬੀ ਔਰ ਗੁਰੂ ਨਾਨਕ ਨਾਮਲੇਵਾ ਸਿੱਖ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦੇ ਆ ਸੋ ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਇਆ ਮੈਂ ਕਿਉਂ ਕਿਹਾ ਕਿ ਤਿੰਨ ਸੰਸਥਾਵਾਂ ਦੇ ਮੁਖੀ ਜਿਹੜੇ ਆ ਉਹ ਸਿਰ ਜੋੜ ਕੇ ਬੈਠਣ ਇਹਦਾ ਹੱਲ ਕੱਢ ਸਿਰ ਜੁੜੇਗਾ ਕਿੱਦਾਂ ਜਿੱਥੇ ਜੁੜੇਗਾ ਜੀ ਦੇਖੋ ਪਤਾ ਕੀ ਹੁੰਦਾ ਦੇਖੋ ਹਰ ਚੀਜ਼ ਦਾ ਆ ਹਰ ਚੀਜ਼ ਦਾ ਹੱਲ ਜਿਹੜਾ ਉਹ ਗੱਲਬਾਤ ਹੁੰਦੀ ਹੈ ਤੇ ਇਸ ਦਾ ਹੱਲ ਵੀ ਇਹੋ ਹੈ ਕਿ ਅਸੀਂ ਇੱਕ ਜੁੜਤਾ ਦੇ ਨਾਲ ਇਸ ਪਾਸੇ ਵੱਲ ਵਧੀਏ। ਇਹ ਕਿ ਜੁੜ ਕਿਵੇਂ ਹੋ ਸਕਦਾ ਜਦੋਂ ਹੁਕਮਨਾਮੇ ਨਹੀਂ ਮੰਨੇ ਅਕਾਲਤਖ ਸਾਹਿਬ ਦੇ ਹੁਕਮਨਾਮਾ ਮੰਨਣਾ ਪਏਗਾ। ਕੋਈ ਵੀ ਸਿੱਖ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਕੀ ਨਹੀਂ ਹੋ ਸਕਦਾ। ਤੇ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਜਿਹੜਾ ਉਹ ਸਿੱਖ ਕੌਮ ਦੇ ਲਈ ਸਰਵ ਪ੍ਰਵਾਨ ਤੇ। ਸੋ ਇਸ ਕਰਕੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਜਿਹੜੇ ਆ ਉਹ ਹਮੇਸ਼ਾ ਸਮੇਂ-ਸਮੇਂ ਵੀ ਤੁਸੀਂ ਦੇਖਿਆ ਬਹੁਤ ਸਾਰੀਆਂ ਘਟਨਾਵਾਂ ਬੀਤੇ ਵਿੱਚ ਵਾਪਰੀਆਂ ਨੇ ਤੇ ਅਖੀਰ ਜੋ ਮੈਂ ਫੇਰੇ ਗੱਲ ਕਾਂਗਾ ਕਾਲ ਤੱਕ ਤਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਉਹ ਸ਼ਾਨ ਜਿਹੜੀ ਹੈ ਹਮੇਸ਼ਾ ਬਰਕਰਾਰ ਰਹਿਣੀ ਚਾਹੀਦੀ ਬਿਕਰੇਮ ਜੀ ਠੀਕ ਨਹੀਂ ਜਿਹੜਾ ਕਿਹਾ ਇਹ ਇਤਰਾਜ ਤਾ ਜਿਹੜਾ ਸਿੰਘ ਸਾਹਿਬ ਨੂੰ ਜਿਹੜਾ ਹੈ ਸਿਵਾ ਮੁਖੀ ਤੇ ਜਾਂ ਕਿੱਥੇ ਕੀ ਗੱਲਾਂ ਤੇ ਹੋ ਦੇਖੋ ਇਹ ਕਈ ਤਰ੍ਹਾਂ ਦੀਆਂ ਕਟੜਾਵਾਂ ਰਾਜਨੀਤਿਕ ਤੌਰ ਤੇ ਚੱਲਦੀਆਂ ਰਹਿੰਦੀਆਂ ਨੇ ਇਹਨਾਂ ਦਾ ਇੱਕ ਵੱਖਰਾ ਰੂਟ ਹੈ ਮੈਂ ਗੱਲ ਜਿਹੜੀ ਗੱਲ ਕਹਿ ਰਿਹਾ ਉਹ ਹੈਗੀ ਹੈ ਬਹੁਤ ਵੱਡੇ ਪੱਧਰ ਦੇ ਉੱਤੇ ਵਿਰਾਡ ਰੂਪ ਦੇ ਵਿੱਚ ਸੋਚਣ ਵਾਲੀ ਗੱਲ ਕਿ ਸਾਡੀਆਂ ਤਿੰਨ ਸੰਸਥਾਵਾਂ ਜਿਹੜੀਆਂ ਸਾਡੇ ਤਿੰਨ ਪਿੱਲਰ ਨੇ ਸਿੱਖ ਕੌਮ ਦੇ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਜੀ ਨੇ ਸਿਰਜਿਆ ਔਰ ਇਸੇ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ 14 ਦਸੰਬਰ 1920 ਨੂੰ ਸ਼੍ਰੋਮਣੀ ਕਾਲੀ ਦਲ ਬਣਿਆ ਇੱਥੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ ਉਹਨਾਂ ਨੇ ਕਿਹਾ ਕਿ ਵਿਅਕਤੀ ਵਿਸ਼ੇਸ਼ ਨੂੰ ਬਚਾਉਣ ਵਾਸਤੇ ਕਿੰਨੀ ਜ਼ਿਆਦਾ ਵਿਅਕਤੀ ਵਿਸ਼ੇਸ਼ ਕੌਣ ਨੇ ਮੈਂ ਤੁਹਾਨੂੰ ਜੰਨੀ ਗੱਲ ਕਹਿਣੀ ਸੀ ਮੈਂ ਕਹਿ ਚੁੱਕਾ ਤੇ ਆਪਾਂ ਇਸ ਪਾਸੇਬਲ ਮੈਂ ਮੀਡੀਆ ਨੂੰ ਅਪੀਲ ਕਰਾਂਗਾ ਕਿ ਮੀਡੀਆ ਵੀ ਆਪਣੀ ਭੂਮਿਕਾ ਨਿਭਾਵੇ ਔਰ ਇੱਕ ਜੁੜਤਾ ਵਾਲੇ ਪਾਸੇ ਆਉਣ ਦੀ ਲੋੜ ਹੈ 12 ਦਸੰਬਰ ਤੋਂ ਬਾਅਦ ਇੱਕ ਵਿਅਕਤੀ ਵਿਸ਼ੇਸ਼ ਹੀ ਸਾਹਮਣੇ ਦਿਖਾਈ ਦੇ ਰਿਹਾ ਜੋ ਕੁਝ ਵੀ ਹੁਣ ਤੱਕ ਹੋਇਆ ਕਿ ਵਿਅਕਤੀ ਵਿਸ਼ੇਸ਼ ਦੁਆਰਾ ਹੀ ਦਿਖਾਇਆ ਕਿ ਇੱਕ ਸਿਆਸਤਨ ਬਚਾਉਣ ਵਾਸਤੇ ਇਹ ਸਭ ਕੁਝ ਹੋ ਰਿਹਾ ਕਿਉਂਕਿ ਬੀਤੇ ਜਨ ਜਦੋਂ ਅੰਤਰੀ ਕਮੇਟੀ ਵੱਲੋਂ ਫੈਸਲਾ ਆ ਉਸ ਤੋਂ ਬਾਅਦ ਹੀ ਇੱਕ ਸੰਗਤ ਇਹ ਸਾਰੀਆਂ ਵਿਚ ਹੈਡ ਗ੍ਰੰਥੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਨਾਲ ਤੁਹਾਡੇ ਸਾਹਮਣੇ ਡੇਢ ਦੋ ਘੰਟੇ ਜਿਹੜੇ ਅਸੀਂ ਬੈਠੇ ਆ ਵਿਚਾਰਾਂ ਕੀਤੀਆਂ ਉਹ ਜਿਹੜੀਆਂ ਗੱਲਾਂ ਹਰ মিডিਆ ਦੇ ਵਿੱਚ ਨਹੀਂ ਕੀਤੀਆਂ ਜਾ ਸਕਦੀ ਬਸ ਠੀਕ ਹੈ ਜੀ ਧੰਨਵਾਦ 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 ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਜਿਹੜਾ ਸੇਵਾ ਨੂੰ ਕੀਤਾ ਐ ਜੀਪੀਸੀ ਦੇ ਪ੍ਰਧਾਨ ਹੋਏ ਉਹ ਕਾਲ ਤੱਕ ਦੇ ਦੇਸਾਂ ਨੂੰ ਟੈਂਗੇ ਤੇ ਮਿਲਦੇ ਕੀ ਵੀ ਦੇਖੋ ਨਹੀਂ ਨਹੀਂ ਦੇਖੋ ਮੈਂ ਕੀ ਕਹਿ ਰਿਹਾ ਮੈਂ ਕਹਿ ਰਿਹਾ ਕਿ ਅਸੀਂ ਜਿਹੜੀਆਂ ਤਿੰਨ ਸੰਸਥਾਵਾਂ ਨੇ ਨਾ ਪਰ ਉਹ ਮੰਦੀ ਨਹੀਂ ਕਿ ਸਭ ਕੁਝ ਹੋਏਗਾ ਸਮ ਸਮਾ ਸਮਾ ਲੱਗੇ ਬਹੁਤ ਜਲਦੀ ਬਹੁਤ ਜਲਦੀ ਬਹੁਤ ਜਲਦੀ ਬਸ ਜੀ ਬਸ